ਹਾਂਜੀ, ਆਲ ਓਵਰ 5 ਮੀਟਰ ਪਿਓਰ ਕਾਟਨ ਦਾ ਸੂਟ ਰਹੇਗਾ। ਕੋਟਾ ਡੋਰੀਆ ਦੁਪੱਟਾ, ਫੋਰ ਸਾਈਡਡ ਪੈਚ ਵਰਕ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ 750, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਇਹ ਵੀ ਦੁਪੱਟਾ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ 175 ਵੱਡੇ ਪਣੇ ਰਹੇਗੀ, ਬੀਬਾ ਪ੍ਰਿੰਟਸ ਵਾਲੀ, with cambric cotton bottom, 2.5 metre embroidery patch work ਹੋਇਆ ਬਾਟਮ ਤੇ, ਦੁਪੱਟਾ ਕੋਟਾ ਡੋਰੀਏ ਦਾ ਟਾਈ ਐਂਡ ਡਾਈ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਉਹ 750, ਫ੍ਰੀ ਸ਼ਿਪਿੰਗ ਪੰਜਾਬ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਣੇ ਕੋਲੇ ਵੀ ਦੁਪੱਟਾ ਸੂਟ ਰਹਿਣਗੇ। ਬੀਬਾ prints all over mix and matching, 3.5 metre ਵੱਡੇ ਪਣੇ ਦਾ ਸੂਟ ਰਹੂਗਾ। ਕੋਟਾ ਡੋਰੀਆ ਦੁਪੱਟਾ, ਬੁਟੀਕ ਸਟਾਈਲ ਰਹੇਗਾ, ਫੋਰ ਸਾਈਡ ਪੱਟੀ ਵਰਕ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 850, free shipping Punjab. Screenshot send ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਇਹ ਆਪਾਂ ਰੀਸਟਾਕ ਕੀਤਾ ਹੋਇਆ। ਨੈਕਸਟ ਮਸਲੀਨ ਕਾਟਨ ਦੇ ਸੂਟ ਰਹਿਣਗੇ। ਨੈਕ ਤੇ ਐਮਬ੍ਰੋਇਡਰੀ ਰਹੇਗੀ, ਡਿਜ਼ਾਈਨਰ ਸੂਟ ਹੈ। 2.5 ਮੀਟਰ ਸ਼ਰਟ ਕਾਟਨ ਦੀ ਬਾਟਮ ਰਹੇਗੀ, ਔਰਗੈਂਜ਼ਾ ਦੁਪੱਟਾ ਐਮਬ੍ਰੋਇਡਰੀ ਵਾਲਾ। ਪ੍ਰਾਈਸ 1199, free shipping in Punjab. Next ਹੈ ਪਿਓਰ ਕੈਮਰਿਕ ਕਾਟਨ ਮੈਚਿੰਗ suit ਰਹਿਣਗੇ। 175 ਵੱਡੇ ਪਣੇ ਦੀ ਸ਼ਰਟ ਰਹੇਗੀ, 2.5 ਮੀਟਰ ਮੋਡਾਲ ਕਾਟਨ ਦੀ ਬਾਟਮ ਰਹੇਗੀ, ਮਿਕਸ ਐਂਡ ਮੈਚਿੰਗ ਸੂਟ ਆ। 499, free shipping Punjab. Screenshot send ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।